ਸੁਣੋ ਮੇਰੇ ਕੋਲ ਤਾਂ ਇਹ ਵੀ ਪ੍ਰੂਫ ਹੈ ਵੀ ਇੰਨੇ ਹੋਟਲ 'ਚ ਆਪਣੇ ਬੁਆਏਫਰੈਂਡ ਨੂੰ ਬੁਲਾਇਆ ਸੀ ਨਵੇਂ ਸ਼ਹਿਰਾਂ ਦੇ ਵਰਮੇ ਨੂੰ ਵਰਨਾ ਵਰਮੇ ਨੂੰ ਦੀ ਵਾਈਫ ਨੇ ਔਨ ਨਹੀਂ ਦਿੱਤਾ ਤੇ ਇਹ ਸਾਬੀ ਨਾਲ ਚਲ ਗਈ ਸੀ ਰੂਮ 'ਚ ਹੂੰ ਠੀਕ ਹੈ ਮੇਰੇ ਕੋਲ ਵੀ ਤੇ ਇਹ ਇਹਨੇ ਵਰਮੇ ਨੂੰ ਬੁਲਾਇਆ ਸੀਗਾ ਕਿ ਤੂੰ ਆ ਜਾ ਸਨੇਹਾ ਪਰ ਹਾਂ ਸੱਚ ਮੇਰੇ ਮੇਰੇ ਕੋਲ ਤਾਂ ਇਹ ਜੀ ਇਸ ਚੀਜ਼ ਦੇ ਵਿੱਚ ਐਡ ਪਈ ਆ ਵੀ ਮੈਨੂੰ ਹੋਟਲ ਦੱਸ ਦੇ ਕਿਹੜਾ ਹੈ ਮੈਨੂੰ ਦੱਸਣਾ ਹੈ। ਉਹਨੇ ਇਹ ਕਿਹਾ ਕਿ ਮੇਰਾ ਰੇਪ ਕਰਾਇਆ ਵਾ ਤੇ ਮੇਰਾ ਸਨੇਹਾ ਨਹੀਂ ਕਰਵਾਇਆ। ਇਸ ਦਾ ਡਿਵਾਈਸ ਉਹਨਾਂ ਨੂੰ। ਓਕੇ। ਠੀਕ ਹੈ। ਸਾਰੀ ਉਹਨੇ ਗੱਲ ਇਸ ਤਰੀਕੇ ਤੇ ਕਿ ਇਹਨੇ ਬੁਕਿੰਗਾਂ ਕਰਾਈਆਂ। ਇਹਨੇ ਉਹਦੇ ਬਾਰੇ ਮੰਗਾਈ, ਇਹਨੇ ਉਹ ਬੰਦੇ ਨੂੰ ਬੁਗਾਇਆ, ਉਹਦੇ ਕੋਲ ਗਨ ਵੀ ਸੀਗੀ। ਇਹਨਾਂ ਨੂੰ ਤਿੰਨ ਤਿੰਨ ਰੂਮ ਤਾਂ ਬੁੱਕ ਕਰਾਇਆ ਕਿ ਉਹਨਾਂ ਨੇ ਮੈਨੂੰ ਅੰਦਰ ਭੇਜਣਾ ਸੀਗਾ ਤੇ ਮੈਨੂੰ ਭੇਜ ਕੇ ਤੇ ਐਂਡ ਤੇ ਤੁਸੀਂ ਇੱਕ ਗੱਲ ਦੇਖੋ ਕਹਿੰਦੀ ਵੀਰੇ ਕਿ ਜੇ ਸਭ ਕੁਝ ਸਹੀ ਸੀਗਾ ਤੇ ਫਿਰ ਕਹਿੰਦੇ ਇਹਨੇ ਵੀਡੀਓ ਕਿਉਂ ਬਣਾਈ ਵੀਰੇ ਫਰੈਂਡ ਸੀਗੀ। ਇਹ ਮੈਨੂੰ ਠੌਂਦੀ ਮੇਰੀ ਵੀਡੀਓ ਫਿਰ ਬਣਾਉਂਦੀ। ਹਾਂ ਇਹ ਗੱਲ ਹੋ ਗਈ ਹਾਂ ਠੀਕ ਹੈ ਹਾਂ ਇਹ ਗੱਲ ਹੋ ਗਈ ਸਾਡੇ ਚ ਗੁੱਸੇ ਦੀ ਕੀ ਗੱਲ ਹੈ ਤੇਰੇ ਤੇ ਤੇਰੇ ਲੈ ਰੇਪਦਲ ਜਮਲਾਤਾ ਕੁੜੀ ਨੇ ਤੇ ਕੀ ਉਸੇ ਲਈ ਗੱਲ ਪਾ ਗਏ ਲੋਕੋ ਯਾਰ ਤੁਸੀਂ ਨਿਆਣੇ ਆ ਵੈਸੇ ਮੇਰੇ ਕੋਲ ਕੱਲੀ ਕੱਲੀ ਫਰਕ ਕੋ ਸੱਲਾ ਕੱਲਾ ਮੈਂ ਉਹਨੂੰ ਬੋਲਿਆ ਰਿਕਾਰਡਿੰਗ ਮੈਂ ਇਹਨੂੰ ਬੋਲਿਆ ਕਿ ਮੈਂ ਉਹਨੂੰ ਮੈਂ ਗੱਲ ਬੋਲਿਆ ਅੱਗੇ ਮੇਰੀ ਗੱਲ ਤਾਂ ਸੁਣ ਮੈਨੂੰ ਬੋਲਿਆ ਕਿ ਤੇਰੀ ਮੈਨੂੰ ਪਤਾ ਕਿ ਇੱਕ ਬੰਦੇ ਨਾਲ ਨਹੀਂ ਮੈਨੂੰ ਬੜਿਆਂ ਦਾ ਪਤਾ ਲੱਗਾ ਮੈਨੂੰ ਇੱਕ ਰਿਪੋਰਟਿੰਗ ਕੀਤੀ ਮੈਂ ਤੇਰਾ ਕਦੇ ਨਾਂ ਨਹੀਂ ਲਿਆ ਚਲੋ ਠੀਕ ਹੈ ਮੈਨੂੰ ਇੱਥੇ ਕੋਈ ਗੁੱਸਾ ਨਹੀਂ ਆ ਰਿਹਾ ਬਿੱਡੂ ਇਹ ਚੀਜ਼ ਲਾਸਟ 2 ਦਿ ਲੈਂ ਤਾਨੂੰ ਕਿੱਥੇ ਲੱਦਾ ਤਨ ਮਰਸ ਤੇਰੇ ਕੋਲ ਕੀਤਾ ਸੀ ਮੈਂ ਤੁਹਾਨੂੰ ਕੀ ਕਿਹਾ ਵੀ ਮੇਰੇ ਵਿੱਚ ਇਨਵੋਲਵਮੈਂਟ ਹੈਗੀ ਆ ਨਾ ਯਾਰ ਆਧਾ ਮੈਂ ਇਸੇ ਚੀਜ਼ ਦੇ ਇਨਵੋਲਵਮੈਂਟ ਕਰੀ ਮੈਂ ਤੇਰੇ ਕੋਲ ਤਾਂ ਬਾਦ ਨਾ ਮੈਨੂੰ ਕੋਲ ਤੇਰੇ ਕੋਲ ਤਾਂ ਬਾਦ ਨਾ ਮੈਂ ਕੰਮ ਕਰਦਾ ਸੀ ਆਪਣਾ ਮੈਂ ਬੈਨਫੋਰਡ ਪੋਡਕਾਸਟ ਕਰਨਾ ਆ ਮੈਂ ਦੁਪਹਿਰੇ ਕੋਲ ਆਈ ਕੈਲਗਰੀ ਤੇ ਮੇਰੀ ਪਹਿਲਾਂ ਗੱਲ ਕੰਪਲੀਟ ਹੋ ਜਾਂਦੇ ਸਰੇ ਫਿਰ ਗੱਲ ਕਰੀਂ ਤੇਰੀ ਮੈਂ ਮੰਨ ਲਈ ਵੀ ਇਹਦੇ ਵਿੱਚ ਸਨੇਹਾ ਦਾ ਕਸੂਰਾ ਤੂੰ ਬਾਕੀਆਂ ਦੇ ਕੀ ਫਰਨੇਸ਼ਨ ਜੇਨੀਆ ਮੇਰੇ ਚਾਹੋਗੇ ਇਹ ਗੱਲ ਬੋਲੀ ਪਹਿਲੀ ਗੱਲ ਤੂੰ ਮੇਰੀ ਗੱਲ ਸੁਣਨਾ ਮੈਂ ਉਹਨੂੰ ਕਿਹਾ ਕਿ ਮੈਨੂੰ ਇਹਨੂੰ ਲੱਗਾ ਕਿ ਮੈਂ ਕਹਿੰਦੀ ਤੈਨੂੰ ਤੈਨੂੰ ਸੁਨੇਹਣਾ ਦੱਸਿਆ ਕੁਛ ਮੈਂ ਕਿਹਾ ਮੈਨੂੰ ਸੁਨੇਹਾ ਨੇ ਮੈਨੂੰ ਸੋਂ ਲੱਗੇ ਮੈਨੂੰ ਸੁਨੇਹਾ ਨੇ ਕੁਛ ਹੀ ਦੱਸਿਆ ਮੈਂ ਕਿਹਾ ਮੈਨੂੰ ਇੱਕ ਬੰਦਾ ਉਹਨਾਂ ਨੇ ਮੈਸੇਜ ਕਰ ਰਿਹਾ ਮੈਂ ਕਿਹਾ ਉਹਨੂੰ ਤੇਰਾ ਪ੍ਰੂਫ ਹੀ ਭੇਜੇ ਮੈਂ ਕਿਹਾ ਉਹਨੂੰ ਤੇਰਾ ਵੀਡੀਓ ਕਾਲ ਤੇ ਵੀਡੀਓ ਦਿਖਾਈ ਮੈਂ ਕਿਹਾ ਮੈਨੂੰ ਉਹਨੇ ਚੈਟਾਂ ਦਿਖਾਈਆਂ ਬਾਕੀ ਮੁੰਡੇ ਨਾਲ ਤਾਂ ਕਹਿੰਦੀ ਮੈਂ ਤਾਂ ਮਿਲੀ ਉਹਨੂੰ ਇੱਕ ਵਾਰੀ ਮੈਂ ਕਿਹਾ ਮੈਨੂੰ ਇਹ ਵੀ ਬਦਲ ਲੱਗਾ ਉਹ ਬਾਅਦ ਕੀ ਉਹਨੂੰ ਮਿਲਦੀ ਰਹੀ ਹੈ ਠੀ ਮੈਨੂੰ ਇਹ ਆ ਕਿ ਉਹਨੇ ਇਹੀ ਸਟੋਰੀ ਚੱਲ ਮੈਨੂੰ ਦੱਸਦੀ ਮੈਨੂੰ ਤਾਂ ਤੇਰਾ ਪਤਾ ਤੁਮੇ ਨਾਲ ਦੱਸੀ ਆ ਉਹਨੇ ਇਹੀ ਸਟੋਰੀ ਨਾ ਨਹੀਂ ਨਹੀਂ ਮੇਰੀ ਗੱਲ ਸੁਣੋ ਆਈ ਵਾਂਟ ਜੀ ਮੈਂ ਤੁਹਾਨੂੰ ਸੱਚੀ ਦੱਸਵਾ ਮੇਰੇ ਕੋਲ ਸੋ ਪ੍ਰੂਫ ਪਿਆ ਹੈ ਜੀ ਚੈਟਿੰਗਾਂ ਦੇ ਇਹਨੇ ਮੈਸੇਜ ਡਿਲੀਟ ਕੀਤੇ ਹੋਏ ਆ ਕਿ ਹੁਣ ਮਰ ਜਵਾਂ ਮੇਰੇ ਤੋਂ ਗਲਤੀ ਹੋ ਗਈ ਇਹ ਹੈ ਉਹ ਹੈ ਠੀਕ ਹੈ ਹੁਣ ਮੇਰੇ ਕੋਲ ਦੋ ਆਪਸ਼ਨਸ ਆ ਮੇਰੀ ਗੱਲ ਯਾਰ ਮੈਂ ਗੱਲ ਸੁਣੀਓ ਇੱਕ ਕਿ ਮੈਂ ਚੈਟਸ ਡਿਸਕਲੋਜ਼ ਕਰ ਸਕਦੀ ਹਾਂ ਜਦੋਂ ਉਹਨੇ ਮੇਰੇ ਤੇ ਐਡਿਗੇਸ਼ਨ ਲਾਇਆ ਜਾਂ ਕਿਸੇ ਵੀ ਪੇਜ 'ਤੇ ਲੈਨੇ ਗਿਆ ਤਾਂ ਕਿੰਮੀ ਨੇ ਐਡਿਗੇਸ਼ਨ ਲਈ ਹੈ ਤੇ ਮੈਂ ਟਾਈਮ ਵੀ ਲਾਉਣਾ ਮੈਂ ਕੱਲ ਨਹੀਂ ਹੁੰਦੀ ਰਾਈਟ ਉਹ ਵੀ ਮੇਰੇ ਕੋਲ ਸਾਰਾ ਕੁਝ ਹੈਗਾ ਵਿਦ ਡੇਟ ਸੈਕਿੰਡ thing ਜਿਹੜੀ ਹੈ ਜੀ ਫਰੈਂਡ ਆ ਹਨਾ ਉਹਦੀ ਮੇਰੇ ਕੋਲ ਵੌਇਸ ਰਿਕਾਰਡਿੰਗਸ ਪਈਆਂ ਆ ਕਿ ਇਹ ਇਦਾਂ ਦੀ ਹੋਈ ਐਸ ਨਹੀਂ ਆ ਤੇ ਗਲਤੀ ਕੀਤੀ ਮੈਨੂੰ ਬੜਾ ਗੁੱਸਾ ਚੜਿਆ ਮਤਲਬ ਉਹਦੇ ਸਾਰੇ ਪ੍ਰੂਫ ਪਏ ਐਂਡ ਜੋ ਦੂਜਾ ਆਪਸ਼ਨ ਆ ਮੇਰੇ ਕੋਲ ਮੈਂ ਕਰ ਸਕਦੀ ਆ ਮੈਂ ਸਾਬੀ ਨੂੰ ਫੋਨ ਕਰ ਸਕਦੀ ਆ ਤੇ ਮੈਂ ਉਹਦੀ ਰਿਕਾਰਡਿੰਗ ਕਰ ਸਕਦੀ ਆ ਕਿ ਕਿੰਨੀ ਦੀ ਆ ਸਟੇਟਮੈਂਟ ਆ ਤੇ ਉਹਦਾ ਉਹਦਾ ਕੋਲ ਰਿਕਾਰਡ ਕਰ ਸਕਦੀ ਆ ਕਿ ਉਹ ਕੀ ਕਹਿੰਦਾ ਸਭ ਵੀ ਸਭ ਵੀ ਸਾਬੀ ਤਾਂ ਮੇਰੋਂ ਬਰੋਲੋ ਮਨਾ ਯਾਰ ਯਾਰ ਮੇਰੋਂ ਪੁੱਛਣਾ ਮੈਂ ਨਹੀਂ ਮੰਨਦਾ ਪਿਆ ਮੈਂ ਸਾਬੀ ਨਹੀਂ ਮੰਨਦਾ ਕਹਿੰਦੀ ਰਹਕਾ ਜੈ ਮੈਂ ਕਹਿੰਦਾ ਬੰਦਾ ਸਾਬੀ ਮੈਂ ਇਹਨੂੰ ਮੇਰਾ ਨਾਮ ਜੇਤਾ ਸੀ ਸਾਬੀ ਕਹਿੰਦੀ ਮੈਨੂੰ ਤਾਂ ਬੰਦੇ ਦਾ ਨਾਮ ਤੱਕ ਨਹੀਂ ਪਤਾ ਕਹਿੰਦੀ ਨਾਮ ਤਾਂ ਕਹਿੰਦੀ ਕਿਵੇਂ ਮੈਨੂੰ ਬੇਲੇ ਦੇ ਨਾਮ ਤੇ ਇਹਨਾਂ ਨੂੰ ਪਤਾ ਕਹਿੰਦੀ ਨਹੀਂ ਤੇ ਸਹੀ ਗੱਲ ਆ ਉਹ ਇਹਦੇ ਉਹਨੇ ਬਿਲਕੁਲ ਸੱਚੇ ਨਹੀਂ ਆਇਆ ਕਿ ਤੂੰ ਕਮਰੇ ਚ ਚਲ ਗਈ ਤੂੰ ਸਾਰਾ ਕੁਝ ਕਰਾਈ ਤੂੰ ਉਹਨੂੰ ਬੰਦੇ ਦਾ ਨਾਮ ਪਤ ਨਹੀਂ ਪਤਾ ਸੀ ਤੇ ਉਹ ਕਹਿੰਦੀ ਮੈਂ ਰੂਮ ਤੇਰੇ ਤਾਂ ਹੀ ਬੁੱਕ ਕਰਾਏ ਨੇ ਕਿਉਂਕਿ ਚਾਹੁੰਦੇ ਸੀ ਕਿ ਮੇਰਾ ਨਾਮ ਹੋਵੇ। ਅੱਛਾ ਤੁਸੀਂ ਚੱਲ ਰਹੇ ਏਡਾ ਤੁਸੀਂ ਏਦਾਂ ਦੇਖ ਲਓ ਕਿ ਯਾਰ ਮੇਰੀ ਗੱਲ ਸੁਣੋ ਮੇਰੇ ਕੋਲ ਤਾਂ ਸਾਰੇ ਪ੍ਰੂਫ ਹੈ ਨਾ ਸਾਰਿਆਂ ਦੇ ਜਦੋਂ ਆਪਾਂ ਜਾਣਦੇ ਆ ਨਾ ਹੁਣ ਆਪਾਂ ਸਭ ਤੋਂ ਵੱਡੀ ਗੱਲ ਜਦੋਂ ਆਪਾਂ ਉਹ ਹੋਟਲ ਬੁੱਕ ਕਰਾਉਂਦੇ ਆ ਉਹ ਭਾਵੇਂ ਮੇਰੇ ਨਾਮ ਦੀ ਬੁਕਿੰਗ ਹੈ ਪਰ ਤੁਸੀਂ ਇਹ ਦੇਖੋ ਕੱਲੇ ਕੱਲੇ ਤੇ ਆਈਡੀ ਕਾਰਕ ਮੰਗਦੇ ਆ ਆਈਡੀ ਪ੍ਰੂਫ ਠੀਕ ਹੈ ਜਿੰਨੇ ਵੀ ਜਾਣੇ ਉੱਥੇ ਹੋਊਗੇ ਤੂ ਮੇਰੇ ਕੋਲ ਇਸ ਚੀਜ਼ ਦਾ ਬਹੁਤ ਵੱਡਾ ਪ੍ਰੂਫ ਹੈ ਕਿ ਐਂਜਲ ਸ਼ਿਵਮ ਸਿੰਘ ਮਿਆਂ ਫਸੀ ਮੈਂ ਇਸ ਹੀ ਗੰਦੇ ਦੀ ਸੀਗੇ ਠੀਕ ਹੈ ਤੇ ਐਂਜਲ ਸ਼ਿਵਮ ਤੇ ਮਿਆਂ ਕਪਾਈ ਕੂਮ ਚ ਤਾਂ ਨਹੀਂ ਸੁਵਾ ਸਕਦੇ ਨਾ ਉਹ ਦੋਨੋਂ ਕਪਲ ਹੈ ਤੇ ਇਹ ਨਾਂ ਉਲ ਭਰਾਇਆ ਤੂੰ ਸਮਝ ਸਕਦੇ ਨਾ ਮੈਂ ਦਾ ਇੱਕ ਆਰਡਰੂਮ ਹੀ ਹੋਣਾ ਸੀ ਜਦ ਉਹ ਰੂਮ ਦੇ ਵਿੱਚ ਤੂੰ ਸਾਬੀ ਨੂੰ ਬੁਲਾ ਲਾ ਤੇ ਮੈਂ ਉਹਨਾਂ ਦੇ ਨਾਲ ਸੁੱਤਾ ਆ ਤੇ ਮੇਰੇ ਕੋਲ ਤਾਂ ਕੱਲੇ ਕੱਨੇ ਦੇ ਪ੍ਰੂਫ ਹੈ ਐਂ ਸਭ ਤੋਂ ਵੱਡੀ ਗੱਲ ਜਿਹੜਾ ਹੋਟਲ ਹੈ ਉਹ ਮੇਰੇ ਚਾਚੂ ਦਾ ਆ ਤੇ ਜੇ ਮੈਨੂੰ ਉਥੋਂ ਡਿਟੇਲ ਕਢਵਾਣੀ ਵੀ ਪਈ ਵੀ ਇੱਥੇ ਕਿਤੇ ਕਿਤੇ ਪ੍ਰੂਫ ਲੱਗੇ ਸੀ ਡਿਟੇਲ ਹੋਣ ਦੇ ਨਾਲ ਜਦੋਂ ਹੋਗਾ ਡਿਟੇਲ ਤੇ ਕੋ ਕਿ ਡਿਲੀਟ ਕੈਮਰਾ ਰਿਕਾਰਡਿੰਗ ਹੋ ਜਾਂਦੀ ਆ 3 ਮਹੀਨੇ ਬਾਅਦ ਪਰ ਜਿਹੜੀ ਡਿਟੇਲ ਹੁੰਦੀ ਆ ਨਾ ਵੀ ਇੱਥੇ ਕਿਤੇ ਕਿਤੇ ਪ੍ਰੂਫ ਲੱਗੇ ਆ। ਫਿਰ ਮੈਂ ਤਾਂ ਹੀ ਕਿਹਾ ਸੀ ਪਹਿਲੇ ਦਿਨ ਫਸਟ ਡੇ ਤੈਨੂੰ ਮੈਂ ਕਿਹਾ ਸੀ ਕਿ ਨੈਟ ਤੇ ਗੱਲ ਜਉਂ ਤੋਂ ਪਹਿਲਾਂ ਇਹਦੇ ਘਰ ਵਾਲੇ ਨੂੰ ਖੁਦ ਦੱਸ ਦੇ ਭਾਵੇਂ ਇੰਜਲ ਨੂੰ ਨਹੀਂ ਦੱਸਣਾ ਕਿ ਇਹ ਇਦਾਂ ਕਰ ਰਹੀ ਹੈ। ਹੁਣ ਤੁਸੀਂ ਮੈਨੂੰ ਪਹਿਲੀ ਗੱਲ ਤੋਂ ਇਸ ਚੀਜ਼ ਦੀ ਝੂਠ ਨਾ ਬੋਲੀਓ ਕਿਉਂਨੇ ਇਹ ਸਟੇਟਮੈਂਟ ਮੇਰੇ ਖਿਲਾਫ ਦਿੱਤੀ ਆ ਇੰਨੀ ਕਿ ਮੇਰਾ ਰਿਪਟ ਕਰਾਇਆ ਗਿਆ ਆ। 100% ਨਹੀਂ। 100% ਨੇ ਮੇਰੇ ਕੋਲ ਰਿਕਾਰਡਿੰਗਾਂ ਸੁਣਨੀ ਹੁਣੇ ਸੁਣਨੀ ਸੁਣਨੀ ਰਿਕਾਰਡਿੰਗ ਰਿਪੋਰਟ ਪ ਇਹ ਚੀਜ਼ ਇਹ ਕਹਿ ਰਹੀ ਹੈ ਕਿ ਮੈਂ ਬੋਲੂਗੀ ਅੱਗੇ ਇਹ ਨਹੀਂ ਇਹਨੇ ਕਿਹਾ ਕਿ ਮਤਲਬ ਮੈਂ ਆਹੀ ਨੇ ਆਹੀ ਸਟੇਟਮੈਂਟ ਦੇਣੀ ਹੈ ਜੇ ਕਾਨੂੰਨ ਨੂੰ ਗਲਗਾਰ ਆ ਗਈ ਇਹ ਨਹੀਂ ਇਹਨੇ ਗੱਲ ਕੀਤੀ ਪਰ ਇਹਨੇ ਜਦੋਂ ਮਿਲ ਮਤਲਬ ਜੇ ਤੁਹਾਨੂੰ ਇਹ ਸਟੇਟਮੈਂਟ ਦੇ ਰਹੀ ਹੈ ਤੇ ਮਤਲਬ ਇਹਨੇ ਆਹੀ ਸਟੇਟਮੈਂਟ ਹਰ ਐਂਡ ਸਭ ਤੋਂ ਵੱਡੀ ਗੱਲ ਤੇ ਬਾਅਦੋਂ ਵੀ ਮੈਨੂੰ ਮਿਲਦੇ ਰਹੇ ਆ ਉਸ ਤੋਂ ਬਾਅਦ ਬਾਅਦੋਂ ਤੇ ਮਿਲ ਰਿਹਾ ਕੁੜੀ ਇਹ ਨਹੀਂ ਬੇਪਰਾਨੀ ਗੀ ਤਾਰੂ ਗੜੇ ਵਿੱਚ ਦਰਗੜਨ ਮਨ ਮੈਨੂੰ ਮੰਨੀ ਵੀ ਕਿ ਮੈਂ ਪਹਿਲੀ ਦੌਰਨ ਬੀਤੀ ਦਰੂਪ ਪਹਿਲਾਂ ਪਿੰਦੀ ਸੀਗੀ ਦੌਰਨ ਪਹਿਲੀ ਮੈਨੂੰ ਪੀਤੀ ਠੀਕ ਆ ਉਗਈ ਇਹਨੇ ਮੈਨੂੰ ਸਟਾਰਟਿੰਗ ਹੀ ਗੱਲ ਤੇ ਕੀਤੀ ਵੀਰੇ ਸਾਡੇ ਪਹਿਲਾਂ ਚ ਲੜਾਈ ਬੜੀ ਰਹਦੀ ਸੀਗੀ ਫਿਰ ਮੈਨੂੰ ਪੁੱਛਿਆ ਮੈਂ ਕਿ ਜਦੋਂ ਇਹ ਗੱਲ ਹੋਈ ਜਦੋਂ ਲੜਾਈ ਹੁੰਦੀ ਤਾਂ ਲੜਾਈ ਹੁੰਦੀ ਜੀ ਪਤਾ ਤੋ ਬੈਠ ਜਾਂਦਾ ਕਿ ਤੇ ਨਾ ਪ੍ਰਿੰਸੀਪਲ ਦਾ ਕੋਈ ਗੁੱਡ ਨਾ ਹੁੰਦਾ ਹੋਵੇ ਤੇ ਇੱਕ ਦਿਨ ਨਹੀਂ ਵੀਰੇ ਇਦਾਂ ਦੀ ਕੋਈ ਨਹੀਂ ਬਸ ਆ ਲੜਾਈ ਹੋਈ ਸੀ ਸਾਡੀ ਪਾਪਾ ਮੈਨੂੰ ਕਹਿੰਦਾ ਹੋਟਲ 'ਚ ਨਹੀਂ ਰੁਕਣਾ ਹੋਟਲ 'ਚ ਮੈਨੂੰ ਠੱਕਣਾ ਰਖਾਇਆ ਕਹਿੰਦੀ ਸਨੇਹਾ ਦਾ ਘਰ ਹੀ ਬੋਏ ਕੋ ਲੱਗ ਗਿਆ ਇਹ ਹੋਟਲ 'ਚ ਪਾਰਟੀ ਕਰ ਰਹੀ ਸੀ ਆਪਾਂ ਇਹਨੂੰ ਕਿਹਾ ਘਰੇ ਜਾ ਲੈ ਘਰੇ ਘੱਤ ਨਹੀਂ ਗਈ ਤੇ ਵੀਰੇ ਕਿਦੀ ਵੀਰੇ ਸੀਗੇ ਮੈਂ ਦੱਸ ਜene ਘਰੇ ਰੱਖਨੇ ਸੀ ਤੂੰ ਆਪ ਕੋਮਨ ਸੈਂਸ ਅਗਲੇ ਦਿਨਾਂ ਕਹਿੰਦੀ ਮੈਂ ਉਹਨੂੰ ਕਹਿੰਦੀ ਮੈਂ ਅਗਲੇ ਦਿਨ ਇਹੀ ਉੱਠ ਕੇ ਕਿਹਾ ਮੈਂ ਇਹੀ ਕਿਹਾ ਕਿ ਮੇਰਾ ਰਾਤੀ ਨੂੰ ਰੇਪ ਹੋਇਆ ਠੀਕ ਆ ਇਹ ਮੈਨੂੰ ਤਾਂ ਪਹਿਲੇ 5 ਦਿਨ ਘਰੋਂ ਨਿਕਲੀ ਮੇਰਾ ਰੇਪ ਹੋਇਆ ਤਾਂ ਕਹਿੰਦੀ ਸੁਣਿਆ ਇਹ ਜਿਹੜੀ ਪੂਰੀ ਇਨਵੋਲਵਮੈਂਟ ਹੈ ਕਹਿੰਦੀ ਮੈਨੂੰ ਪਤਾ ਨਹੀਂ ਲੱਗਦਾ ਕਹਿੰਦੀ ਮੈਂ ਇਹਦੇ ਬਾਰੇ ਕਿਸੇ ਨੂੰ ਮਾੜਾ ਕਹਿੰਦੇ ਬੈਗਤ ਨਹੀਂ ਬੋਲੇਆ ਪਰ ਇਹ ਮੇਰ ਨਾਲ ਹੀ ਤਾਂ ਕਿਉਂ ਕਰਦੀ ਪਈ ਮੈਨੂੰ ਇਹ ਨਹੀਂ ਸਮਝ ਆਉਂਦੀ ਮੇਰ ਨਾਲ ਮੈਸ਼ਟ ਕਰਦੀ ਮੈਂ ਮੈਨੂੰ ਕੀ ਕਰਦੀ ਮੈਂ ਆ ਮੈਂ ਕਿਹਾ ਤੂੰ ਤਾਂ ਬਾਅਦ ਚੋਂ ਇਕੱਠੇ ਸੀ ਕਹਿੰਦੀ ਹਾਂ ਮੈਂ ਹੀ ਤੋਹਦੀਆਂ ਇੰਨਾ ਮੇਰੇ ਨਾਲ ਗੱਦਾ ਕਰਕੇ ਤੇ ਉਸ ਤੋਂ ਬਾਅਦ ਮ ਤੇ ਮੇਰੇ ਕੋਲ ਤਾਂ ਚੈਟਿੰਗ ਪਈਆਂ ਹੈ ਜੀਆਂ ਹੁਣ ਬਾਜਾਂ ਤੋਂ ਪਹਿਲਾਂ ਵੀ ਤੂੰ ਮੇਰੇ ਨਾਲ ਕੇ ਜਾ ਤੂੰ ਮੇਰੇ ਨਾਲ ਕੇ ਜਾ ਤੂੰ ਨਹੀਂ ਹੋਣਾ ਫਿਰ ਮੇਰੇ ਕੋਲ ਤਾਂ ਫਿਰ ਸਾਰਾ ਕੁਝ ਪਿਆ ਹੈ ਬੋਲੇ ਨਲੀ ਨਲੀ ਚੀਜ਼ ਕੀ ਛੱਡੇ ਆ ਤੁਸੀਂ ਪਿਆ ਤਾਂ ਤੇਰੇ ਕੋਲ ਠੀਕ ਆ ਪਰ ਮੈਂ ਤੈਨੂੰ ਹੁਣੇ ਇਸ ਤੋਂ ਬਾਜਾਂ ਤੋਂ ਪਹਿਲਾਂ ਮੈਨੂੰ ਇਹਦੇ ਬਹੁਤ ਮੈਸੇਜਸ ਆਏ ਹੋਏ ਆ ਕਿ ਤੂੰ ਜਦੋਂ ਇਹ ਚੱਲ ਗਈ ਹੈ ਮੈਨੂੰ ਚਲੋ ਚਲੋ ਸਾਰੀ ਗੱਲ ਛੱਡੋ ਮੈਨੂੰ ਪਰਸੋਂ ਤੁਸੀਂ ਜਾਇਆ ਕਿ ਤੂੰ ਤਿਆਰ ਮੈਨੂੰ ਭੁੱਲ ਗਈ ਆ ਹਾਂ ਤਾਂ ਤੇਰੇ ਨਾਲ ਇਹ ਗੱਲ ਦੱਸ ਰਿਹਾ ਕਿ ਤੇਰੇ ਕੋਲ ਸਭ ਕੁਝ ਹੋਊਗਾ ਤੇਰੇ ਕੋਲ ਤੇਰੀ ਦੁਨੀਆ ਸਾਰਾ A to Z ਪ੍ਰੂਫ ਹੋਊਗਾ ਤਾਂ ਪਰ ਇੱਕ ਵਾਰੀ ਜਦੋਂ ਨਾ ਸਭ ਤੋਂ ਵੱਡੀ ਗੱਲ ਜਿੰਨਾ ਇਧਰ ਆ ਤੇ ਕੁਝ ਹੋਇਆ ਹੁੰਦਾ ਨਾ ਉਹ ਅਗਲੇ ਦਿਨ ਮੇਰੇ ਘਰ ਰੁਕੀ ਉਹ ਮੇਰੇ ਘਰ ਕਦੇ ਵੀ ਨਹੀਂ ਰੁਕਦੀ ਅਗਲੀ ਚੀਕ ਝਾੜਾ ਉਹਦੀ ਕੁਛ ਕਹਿੰਦੀ ਕੁਝ ਕਰਦੀ ਸਮਝ ਆਈ ਆਪਣੇ ਘਰੇ ਜਾਂਦੀ ਗੁੱਸੇ 'ਚ ਆਪਣੇ ਜਿਵੇਂ ਮੇਰੇ ਕੋਲ ਘਰ ਰੁਕ ਕੇ ਗਈ ਆ ਠੀਕ ਆ ਐਂ ਮੇਰੇ ਕੋਲ ਹਾਰੇ ਵੀ ਚੀਜ਼ਾਂ ਬੋਲ ਰਹੀ ਸੀ ਇਦਾਂ ਹੀ ਚੀਜ਼ਾਂ ਬੋਲ ਕੇ ਚੱਕਦੀ ਕੀ ਚਾਹੁੰਨੇ ਆ ਤੁਸੀਂ ਮੈਨੂੰ ਮੈਨੂੰ ਤਾਂ ਆ ਵੀ ਸਮਝ ਨਹੀਂ ਆ ਰਿਹਾ ਮੈਂ ਤਾਂ ਤੈਨੂੰ ਉਹ ਫੋਨ ਲਾਇਆ ਵਾ ਕਿ ਇਹਦਾ ਹੁਣ ਤੇਰਾ ਮੈਨੂੰ ਮੈਨੂੰ ਲੱਗਾ ਤੇਰਾ ਦਿਮਾਗ ਬਹੁਤ ਤੇਜ਼ ਆ ਤੂੰ ਕਰੇਂਗੇ ਕੀ ਦਿਖਾ ਲਓ ਕੋਈ ਮੈਂ ਤਾਂ ਪੁੱਛਦਾ ਬਸ ਇਹ ਤਾਂ ਤਰ੍ਹਾਂ ਉਹ ਤੇ ਤੀਬੂ ਖੁਦ ਮੰਨਣ ਵਾਲੀ ਗੱਲ ਹੋ ਗਈ ਵਧੀਆ ਗੱਲ ਹੈਗੀ ਆ ਮੈਂ ਮੈਨੂੰ ਪਤਾ ਆਇਆ ਸੀ ਥੱਥੀ ਨੂੰ ਸਮਝਾਇਆ ਸੀ ਪਹਿਲਾਂ ਕਿ ਇਹਦੇ ਬਾਹਰੋਂ ਤਾਂ ਪਹਿਲਾਂ ਇਹਦੇ ਘਰ ਵਾਲਿਆਂ ਨੂੰ ਦੱਸ ਦੇ ਮੇਰੀ ਗੱਲ ਸੁਣੋ ਇਹਹੀ ਚੀਜ਼ ਮੈਨੂੰ ਨਹੀਂ ਲੱਗਦੀ ਸੀ ਇਹ ਚੀਜ਼ ਮੈਨੂੰ ਕੱਲ ਦੇ ਦੋ ਵਾਰੀ ਇੱਕ ਪਹਿਲਾਂ ਮੈਨੂੰ ਮੰਮਾ ਨੇ ਕਿਹਾ ਠੀਕ ਆ ਫਿਰ ਮੈਨੂੰ ਇੱਕ ਮੁੰਡਾ ਆਇਆ ਜਿਹੜਾ ਇਹਦੇ ਵੀ ਨੋਨ ਚਾ ਮੇਰਾ ਫਰੈਂਡ ਆ ਹਨਾ ਕੰਦੀ ਕੰਦੀ ਵੀਡੀਓ ਦੇਖ ਕੇ ਕਹਿੰਦੀ ਵੀਰੇ ਕਹਿੰਦੀ ਵੀਰੇ ਕਹਿੰਦੀ ਆ ਕਹਿੰਦੀ ਜਦੋਂ ਮੈਂ ਨਾ ਇਹ ਹੋਇਆ ਨਾ ਅਰੇ ਤੋਂ ਮੈਨੂੰ ਕਮੈਂਟ ਆਉਂਦਾ ਚੁੱਪ ਚਾਪ ਮੇਰੀ ਗੱਲ ਸੁਣੋ ਮੇਰੇ ਕੋਲ ਤਾਂ ਇਹ ਵੀ ਪ੍ਰੂਫ ਹੈ ਵੀ ਇੰਨੇ ਹੋਟਲ 'ਚ ਆਪਣੇ ਬੋਏਫ੍ਰੈਂਡ ਨੂੰ ਬੁਲਾਇਆ ਸੀ ਨਵੇਂ ਸ਼ਹਿਰਾਂ ਦੇ ਵਰਮੇ ਨੂੰ ਵਰਮਾ ਵਰਮੇ ਨੂੰ ਦੀ ਵਾਈਫ ਨੇ ਔਨ ਨਹੀਂ ਦਿੱਤਾ ਤੇ ਇਹ ਸਾਬੀ ਨਾਲ ਚਲ ਗਈ ਸੀ ਰੂਮ 'ਚ ਹੂੰ ਠੀਕ ਹੈ ਮੈਨੂੰ ਵੀ ਤੇ ਇਹ ਇਹਨੇ ਵਰਮੇ ਨੂੰ ਬੁਲਾਇਆ ਸੀਗਾ ਕਿ ਤੂੰ ਆ ਜਾ ਸਨੇ ਆਂ ਬਾਈ ਮੈਂ ਹਾਂ ਸਾਚੇ ਮੇਰੇ ਮੇਰੇ ਕੋਲ ਤਾਂ ਇਹ ਇਸ ਚੀਜ਼ ਦੇ ਵਿੱਚ ਐਡ ਪਈ ਆ ਵੀ ਮੈਨੂੰ ਹੋਟਲ ਦੱਸ ਦੇ ਕਿਹੜਾ ਆ ਮੈਨੂੰ ਦੱਸਣਾ ਆ ਚਲ ਮੈਨੂੰ ਇਦਾਂ ਕਰ ਰਹੀ ਪਤਾ ਕੀ ਕਰਦੀ ਆ ਤੇ ਇਹਦਾ ਵੀ ਹੋਰ ਹੱਲ ਨਹੀਂ ਹੈਗਾ ਤੇ ਫਿਰ ਮੇਰੀ ਤੇ ਫਿਰ ਮੇਰੀ ਇੱਕ ਗੱਲ ਸੁਣੋ ਜੀ ਤੁਸੀਂ ਸਿੱਧਾ ਹੀ ਹੋਣਾ ਆ ਨਾ ਤੁਸੀਂ ਕਿੰਨੇ ਨਾ ਫੋਨ ਲਾਓ ਉਹਨੂੰ ਜਾਂ ਜੇ ਤੁਹਾਡੇ ਚ ਹਿੰਮਤ ਹੈਗੀ ਆ ਦੱਸਣ ਦੀ ਕਿ ਨਹੀਂ ਪਰ ਚਲੋ ਹਰ ਚੀਜ਼ ਹੋਣੀ ਨਹੀਂ ਨਾ ਜੇ ਉਸ ਚੀਜ਼ ਤੇ ਇਨਵੈਸਟੀਗੇਸ਼ਨ ਹੁੰਦੀ ਹੈ ਜਾਂ ਕੁਝ ਵੀ ਐਸਾ ਇਨਵੈਸਟੀਗੇਸ਼ਨ ਤادیه ਮਤਾ ਪਰ ਮੈਨੂੰ ਇੰਨਾ ਪਤਾ ਮੈਂ ਇਸ ਚੀਜ਼ ਨੂੰ ਪ੍ਰੂਫ ਕਰ ਸਕਦੀ ਹਾਂ ਹਰ ਜਗ੍ਹਾ ਤੇ ਇਨਵੈਸਟੀਗੇਸ਼ਨ ਤੋਂ 35 ਲੱਖ ਵਾਲੀ ਕੁੜੀ ਵੀ ਇਹਦਾ ਦੇਰੀ ਕਿ ਮੈਂ 35 ਲੱਖ ਨਹੀਂ ਖਾਧਾ ਤੇ 35 ਲੱਖ ਥੋੜੀ ਬੜਾ ਲੱਗਦਾ ਸੀ ਇਹ ਮੈਨੂੰ ਉਹਦਾ ਨਹੀਂ ਪਤਾ ਪਰ ਮੇਰੇ ਕੋਲ ਉਹਦੇ ਕੋਲ ਇਦਾਂ ਦਾ ਕੁਝ ਪ੍ਰੂਫ ਨਹੀਂ ਆ ਉਹਨੇ ਪੌਡਕਾਸਟ 'ਚ ਬੋਲ ਲਿਆ ਆ ਮੈਨੂੰ ਬੋਲਣ ਦੇ ਲੋੜ ਨਹੀਂ ਇਹ ਬਣੀ ਮੈਂ ਤੋ ਇਦਾਂ ਦੀਆਂ ਚੀਜ਼ਾਂ ਪਈਆਂ ਆ ਬਸ ਫਿਰ ਜੋ ਮੈਂ ਕੱਲ ਨੂੰ ਫੋਨ ਕਰੂੰਗਾ ਵਰਮਾ ਕੌਣ ਇਹਨੂੰ ਪੁੱਛ ਹਾਂ ਹਾਂ ਬਸ ਇਹਨਾਂ ਨੂੰ ਕਹਿੰਦਾ ਇਹਨੇ ਆਪੇ ਦਾ ਦੇਣਾ ਵਰਮਾ ਕੌਣ ਤੇ ਪਤਾ ਕੀ ਕਹੀਓ ਮੇਰੀ ਗੱਲ ਸੁਨੋ ਫਿਰ ਤੁਸੀਂ ਉਹਨੂੰ ਫੋਨ ਕਰਨਾ ਹੈ ਤੁਸੀਂ ਉਹਨੂੰ ਕਹਿਣਾ ਦੇਖ ਕਿਵੇਂ ਮੈਂ ਸੁਨਿਆ ਨਾਲ ਗੱਲ ਕੀਤੀ ਹੈ ਨਹੀਂ ਨਹੀਂ ਮੈਂ ਸੁਨਿਆ ਨਾਲ ਨਹੀਂ ਕਰਗਣੀ ਮੈਂ ਕਹਿੰਿਆ ਸੁਨਿਆ ਨਾਲ ਕਰੀ ਜਦੋਂ ਤੁਸੀਂ ਕੋਈ ਗੱਲ ਨਾਲ ਨਹੀਂ ਮੈਨੂੰ ਭੇਜ ਤੁਸੀਂ ਕਹੋ ਤੁਸੀਂ ਬਾਤ ਤੋਂ ਤੱਕ ਤੈਨੂੰ ਗੱਲ ਤੋਂ ਕਹਿੰਦੀ ਨਵੀਆਂ ਤਪੈ ਗਈ ਤੂੰ ਗੱਲ ਸੁਣ ਪੂਰੀ ਚੰਗੀ ਤਰ੍ਹਾਂ ਮੇਰੀ ਗੱਲ ਸੁਣੂਗੀ ਇੱਕ ਮਿੰਟ ਮੇਰੀ ਗੱਲ ਸੁਣ ਤੂੰ ਬੋਲੋ ਇਹਨੂੰ ਸੁਨਿਆਰੇ ਦਾ ਫੋਨ ਫਿਰ ਇਹਦੇ ਰੈਕਸ਼ਨ ਦੇਖਣਾ ਮੈਂ ਬੋਲੋ ਇਹਨੂੰ ਸੁਨਿਆਰੇ ਦਾ ਫੋਨ ਫਿਰ ਇਹਦੇ ਰੈਕਸ਼ਨ ਦੇਖਣਾ ਮੈਂ ਸੁਸੇ ਸਾਰੀ ਗੱਲ ਛੱਡੋ ਇਹਨੂੰ ਕੋਈ ਆਪਣਾ ਜਿਮ ਟ੍ਰੇਨਰ ਦਾ ਦੱਸ ਚਲ ਜਿਮ ਟ੍ਰੇਨਰ ਦਾ ਚਲ ਠੀਕ ਹੈ ਹਾਂਜੀ ਠੀਕ ਹੈ ਇਹਨੂੰ ਹਾਂ ਹੁਣ ਇਹਨੂੰ ਇੰਨੀ ਗੱਲ ਕਹੀਓ ਕੋਈ ਦੇਖ ਰਿਹੀਂ ਵਰਮੇ ਵਰਮੇ ਦਾ ਤੁਸੀਂ ਅੱਛਾ ਮੇਰੀ ਗੱਲ ਮੰਨੂਗੇ ਉਹਨੂੰ ਮੂੰਹ ਤੇ ਇੰਨੀ ਗੱਲ ਕਹਿਣੀ ਆ ਕਿ ਤੂੰ ਸੁਨੇਹਾ ਇਸ ਪਰ ਸੁਨੇਹਾ ਨਹੀਂ ਤੇ ਚਾਣਾ ਚਾਹੀਦਾ ਕਿ ਤੂੰ ਵਰਮੇ ਨੂੰ ਗੱਡੀ ਚ ਮਿਲਦੀ ਰਹੀ ਆ ਹੂੰ ਠੀਕ ਆ ਠੀਕ ਆ ਉਹਦਾ ਪ੍ਰੂਫ ਕੋ ਹੈਗਾ ਆ ਤੇਰੀ ਗੱਡੀ 'ਚ ਬੰਦੇ ਦੀ ਵੀਡੀਓ ਆ ਉਹਦੀ ਥਾੜੀ ਤੂੰ ਉਹਦੇ ਥਾੜੇ 'ਚ ਬੈਠੀ ਸੀ ਹਾਈਵੇ ਤੇ ਉੱਪਰ ਉਹਦੀ ਵੀਡੀਓ ਆ ਗਈ ਆ ਠੀਕ ਆ ਉਹਨੇ ਤੁਹਾਨੂੰ ਆਪੇ ਬੋਲ ਪੜਣਾ ਰਿਕਾਰਡਿੰਗ ਆਨ ਕਰ ਲਿਓ ਹੂੰ ਫਿਰ ਦੂਜੀ ਗੱਲ ਕੋਈ ਜਿਹੜਾ ਬੱਸ ਸਟੈਂਡ ਤੇ ਡਰਾਈਵਰ ਸੀਗਾ ਸੁੱਖਾ ਸੁੱਖਾ ਕਰਕੇ ਠੀਕ ਆ ਤੂੰ ਉਹ ਠੀਕ ਆ ਤੂੰ ਉਹਨੂੰ ਗੱਡੀ 'ਚ ਮਿਲੀ ਆ ਠੀਕ ਆ ਦੋ ਤਿੰਨ ਵਾਰੀ ਤੂੰ ਉਹਨਾਂ ਬਰਥਡੇ ਤੇ ਕੇਕ ਕੱਟਿਆ ਠੀਕ ਆ ਜਦੋਂ ਤੇਰੀ ਜਦੋਂ ਉਤਰ ਕੇ ਤੇਰੀ ਗੱਡੀ 'ਚ ਆਇਆ ਤੇ ਮੇਰੇ ਕੋਲ ਉਹਦੀ ਵੀਡੀਓ ਪਈ ਆ ਠੀਕ ਆ ਉਹ ਉਹ ਤਰ੍ਹਾਂ ਪ੍ਰੂਫ ਹੈ ਆ ਇਹ ਤੋਂ ਮੋਰ ਮੈਨੂੰ ਇਹ ਦੱਸਦੇ ਵੀ ਤੇਰੇ ਪ੍ਰੂਫ ਸਾਹਮਣੇ ਆ ਗਏ ਆ ਕੋ ਇਹ ਆ ਸਿਰਫ ਵੀ ਉਹਦਾ ਮੈਂ ਕੋਈ ਡਿਫੈਂਸ ਨਹੀਂ ਦੇ ਸਕਦਾ ਹਨਾ ਮੈਂ ਬਚਾ ਸਕਦਾ ਤੂੰ ਇਸ ਚੀਜ਼ ਤੇ ਕੀ ਬੋਲਣਾ ਚਾਹਨੀ ਹੈ ਚਲ ਸਾਡੀ ਵਾਰੀ ਗੱਲ ਮੈਂ ਮੰਗ ਲਈ ਵੀ ਇੱਥੇ ਸਨੇਹਾ ਗਲਤ ਹੋ ਸਕਦੀ ਆ ਹਨਾ ਉਹਨੇ ਕਰਾਇਆ ਜੋ ਕਰਾਇਆ ਇਸ ਚੀਜ਼ ਦੀ ਐਕਸਪਲੇਨੇਸ਼ਨਸ ਦੇ ਇਹ ਚੀਜ਼ ਤੇ ਤੇਰੇ ਪ੍ਰੂਫ ਆ ਗਏ ਆ ਤੂੰ ਹਟਵੇਂ ਨਾਲ ਜਦੋਂ ਗੱਡੀ 'ਚ ਬੈਠੀ ਹੈ ਤੇਰਾ ਉਹਦਾ ਵੀ ਇਸ ਗੱਡੀ 'ਚ ਬੰਦੇ ਦੀ ਤੇਰੀ ਵੀਡੀਓ ਬਣੀ ਹੋਈ ਆ ਠੀਕ ਆ ਤੇ ਇੱਕ ਦੋ ਵਾਰੀ ਤੂੰ ਜਦੋਂ ਉਹਨੂੰ ਮਿਲੀ ਆ ਤੁਸੀਂ ਹਾਈਵੇ 'ਤੇ ਨਾ ਗੱਲ ਕਰਿਓ ਸੁੱਖੇ ਵਰੀ ਕੋਈ ਜਿਹੜਾ ਬਸ ਸਟੈਂਡ ਤੇ ਡਰਾਈਵਰ ਸੀਗਾ ਟੈਕਸੀ ਡਰਾਈਵਰ ਇੱਕ ਦੋ ਵਾਰੀ ਤੂੰ ਉਹਨੂੰ ਗੱਡੀ 'ਚ ਬੈਠ ਕੇ ਮਿਲੀ ਆ ਤੇਰੀ ਉਹਦੀ ਵੀ ਵੀਡੀਓ ਤੇਰੀ ਬੈਠੀ ਦੀ ਆਈ ਹੈ ਮੇਰੇ ਸਾਹਮਣੇ ਹੂੰ ਠੀਕ ਆ ਕੋ ਪ੍ਰੂਫ ਸਾਰੇ ਮੈਨੇ ਕੋਲ ਆ ਤਾਂ ਮੈਨੂੰ ਉਹਦੀ ਐਕਸਪਲੇਨੇਸ਼ਨ ਦੇ ਦੇ ਵੀਡੀਓ ਵੇਰ ਰਿਕਾਰਡਿੰਗ ਆਨ ਕਰਕੇ ਇੰਨੀ ਆ ਨਾ ਉਹਨੇ ਤੁਹਾਨੂੰ ਪਤਾ ਲੱਗ ਜਾਣਾ ਜੀ ਇੰਨੀ ਗੱਲ ਉਹਨੂੰ ਪਤਾ ਆ ਨਾ ਹੂੰ ਤੇ ਮਤਲਬ ਕੁਝ ਨਾ ਕੁਝ ਸਾਹਮਣੇ ਆਇਆ ਰਾਈਟ ਹੂੰ ਤੇ ਕੋ ਹੁਣ ਇਸ ਰਿਕਾਰਡਿੰਗ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਕੀ ਸਨੇਹਾ ਸਹੀ ਆ ਜਾਂ ਕਿੰਮੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ ਧੰਨਵਾਦ